ਵਾਹੁੰਦੇ ਆ ਨਾ ਜ਼ਿਆਦਾਤਰ ਇਹ ਹਿਸਾਬ ਨਾਲ ਇੱਧਰ ਨੂੰ ਜ਼ਿਆਦਾਤਰ ਲੋਕ ਵਾਹੁੰਦੇ ਆ, ਵੈਸੇ ਮੈਂ ਤਾਂ ਨਹੀਂ ਐਵੇਂ ਵਾਹੁੰਦਾ। ਇੱਧਰੋਂ ਜਿੱਥੋਂ ਮੁੜਨਾ ਨਾ, ਪਹਿਲਾਂ ਇਹਨੇ ਛੱਡਣੀ ਆ ਇੱਥੇ ਮਿੱਟੀ, ਇਸ ਪਾਸੇ ਆਹ ਗੁੱਠ ਤੇ ਛੱਡੂਗਾ। ਇੱਥੇ ਜਾ ਕੇ ਤੇ ਦੋਨੇ ਆਏ ਨੂੰ ਸਿੱਧਾ ਹੋਣਾ, ਇੱਥੋਂ ਉਹਨੇ ਸਿੱਧਾ ਹੋਣ ਲੱਗਿਆ ਤੇ ਇਹਨੇ ਮਿੱਟੀ ਚੱਕ ਲੈਣੀ ਆ। ਐਵੇਂ ਤਵੀਆਂ ਕਰਦੀਆਂ ਗੀਆਂ, ਇੱਥੋਂ ਮੋੜ ਆਉਣਾ ਗਾ, ਇਸ ਪਾਸੇ ਆਹ ਗੁੱਠ ਤੇ ਮਿੱਟੀ ਛੱਡ ਦੇਣਗੀਆਂ, ਇੱਥੋਂ ਸਿੱਧੀਆਂ ਹੋਣਗੀਆਂ ਤੇ ਇੱਥੋਂ ਫੇਰ ਭਰ ਜਾਣਗੀਆਂ। ਉਹ ਮਿੱਟੀ ਅਗਲੀ ਗੁੱਠ ਤੇ ਇੱਥੇ ਛੱਡ ਕੇ ਗਾਂਹ ਫੇਰ ਇਹ ਚਾਰੇ ਗੁੱਠਾਂ। ਇਹ ਹੁਣ ਕੰਪਿਊਟਰ ਦਾ ਆਪਾਂ ਲਵਾਉਣੇ ਆ। ਉੱਚੀ ਨੀਵੀਂ ਸਾਰਿਆਂ ਨੂੰ ਜ਼ਿਆਦਾ ਆਪਣੀ ਹੁੰਦੀ ਹੈਗੀ ਗੁੱਠਾਂ ਤੇ, ਹੋਰ ਕਿਤੇ ਉੱਚਾ ਨੀਵਾਂ ਨਹੀਂ ਹੁੰਦਾ, ਜਿੰਨਾ ਕੁ ਹੁੰਦਾ ਉਹ ਸੁਹਾਗਾ ਪੱਧਰੀ ਕਰ ਦਿੰਦਾ। ਤੇ ਇਹਦਾ ਵੀ ਤੁਹਾਨੂੰ ਤਰੀਕਾ ਦੱਸਾਂਗੇ ਵੀ ਕੀ ਕਰਨਾ ਚਾਹੀਦਾ। ਉਹ ਵੱਡੀ ਵੀਡੀਓ ਨਾ ਆਪਣੀ ਇੱਕ ਹੋਰ ਆਊਗੀ, ਉਹ ਟਰੈਕਟਰ ਨਾਲ ਮਤਲਬ ਸੁਹਾਗਾ ਮਾਰ ਕੇ ਵਿਖਾਵਾਂਗੇ। ਤੇ ਕੰਪਿਊਟਰ ਬਾਈ ਮਾਰਨ ਦੀ ਲੋੜ ਨਹੀਂ ਗੀ, ਤੀਜੇ ਚੌਥੇ ਸਾਲ ਆਪਦਾ ਸ਼ੱਕ ਜਾਂ ਕਢਾ ਲੇ ਜੇ ਮਰਾਉਣਾ ਹੋਵੇ ਤਾਂ। ਤੇ ਆਹ ਬਸ ਇੰਨੀ ਕੁ ਗੱਲ ਦਾ ਧਿਆਨ ਰੱਖ ਲੈ।